ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਵਾਰਡ ਨੰਬਰ ਪੈਂਤੀ ਖਾਨਕੋਟ ਸਰਦਾਰਾਂ ਵਿਖੇ ਪਿਛਲੇ ਮਹੀਨੇ ਸੀਵਰੇਜ ਯੁਕਤ ਗੰਦਾ ਪਾਣੀ ਪੀਣ ਨਾਲ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਸੀ ਤੇ ਕਾਫੀ ਲੋਕ ਬਿਮਾਰ ਹੋ ਗਏ ਸਨ। ਉਸ ਸਮੇਂ ਇਸ ਹਲਕੇ ਦੇ ਵਿਧਾਇਕ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੀ ਅਗਵਾਈ ਹੇਠ ਸਰਕਾਰ ਦਾ ਸਾਰਾ ਪ੍ਰਸ਼ਾਸਨ ਪਿੰਡ ਖਾਨਕੋਟ ਦੇ ਵਿੱਚ ਡੇਰਾ ਲਗਾ ਕੇ ਬੈਠ ਗਿਆ ਅਤੇ ਪਿੰਡ ਦੇ ਵਿਕਾਸ ਕੰਮ ਕਰਨ ਲਈ ਬੱਤੀ ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਹਰੀ ਝੰਡੀ ਦਿੱਤੀ ਗਈ ਸੀ, ਪਰੰਤੂ ਦੋ ਮਹੀਨੇ ਬੀਤਣ ਤੋਂ ਬਾਅਦ ਵੀ ਹਾਲਾਤ ਜਿਉਂ ਦੇ ਤਿਉਂ ਹੀ ਹਨ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਪਿੰਡ ਦੀਆਂ ਕੋਈ ਵੀ ਮੁਸ਼ਕਲਾਂ ਹੱਲ ਨਹੀਂ ਹੋਈਆਂ ਅਤੇ ਕਈ ਲੀਡਰ ਆਉਂਦੇ ਹਨ ਅਤੇ ਲਾਰਾ ਲੱਪਾ ਲਗਾ ਕੇ ਚਲੇ ਜਾਂਦੇ ਹਨ। ਇਸ ਸੰਬੰਧੀ ਜਦੋਂ ਵਾਰਡ ਨੰਬਰ ਪੈਂਤੀ ਦੇ ਕੌਂਸਲਰ ਦੇ ਪਤੀ ਗੁਰਕਵਲ ਸਿੰਘ ਮਾਨ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਉਹ ਇਸ ਵੇਲੇ ਆਊਟ ਆਫ ਸਟੇਸ਼ਨ ਹਨ।
ਖਾਨਕੋਟ ਸਰਦਾਰਾਂ ਜਿੱਥੇ ਪਿਛਲੇ ਡੇਢ ਮਹੀਨੇ ਤੋਂ ਪਹਿਲੋਂ ਗੰਦਾ ਪਾਣੀ, ਸੀਵਰੇਜ ਦਾ ਪਾਣੀ ਪੀਣ ਨਾਲ ਚਾਰ ਪੰਜ ਮੌਤਾਂ ਹੋ ਗਈਆਂ ਸਨ ਤੇ ਸਾਰਾ ਪ੍ਰਸ਼ਾਸਨ ਇੱਥੇ ਆ ਕੇ ਲੋਕਾਂ ਨੂੰ ਉਹਨਾਂ ਨੇ ਵਿਸ਼ਵਾਸਨ ਦਿਵਾਇਆ ਸੀ ਵੀ ਅਸੀਂ ਇਸ ਪਿੰਡ ਦੀ ਕਾਇਆਕਲਪ ਕਰਾਂਗੇ, ਸੜਕਾਂ ਬਣਾਵਾਂਗੇ, ਸੀਵਰੇਜ ਦੀਆਂ ਪਾਈਪਾਂ ਪਾਵਾਂਗੇ ਤੇ ਲੋਕਾਂ ਨੂੰ ਸ਼ੁੱਧ ਪਾਣੀ ਪੀਣ ਵਾਸਤੇ ਦੇਵਾਂਗੇ। ਪਰ ਅੱਜ ਦੋ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਇੱਥੇ ਕੁਝ ਨਹੀਂ ਹੋਇਆ ਤੇ ਇਹ ਲੋਕ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰ ਰਹੇ ਹਨ। ਤੇ ਕੀ ਕਹਿੰਦੇ ਨੇ ਇੱਥੋਂ ਦੇ ਲੋਕ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਭਾਜੀ, ਕੀ ਮਸਲਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਸਲਾ ਇਹ ਹੈ ਜੀ, ਵੇਖੋ ਜਿਹੜਾ ਮਾਹੌਲ ਸਾਡੇ ਪਿੰਡ ਦੇ ਵਿੱਚ ਬਣਿਆ ਹੈਗਾ, ਕਹਿਰ ਵਰਤਿਆ ਸੀਗਾ ਬਾਰਿਸ਼ਾਂ ਕਰਕੇ, ਕੁਛ ਇਹਨਾਂ ਦੀਆਂ ਪ੍ਰਸ਼ਾਸਨ ਦੀਆਂ ਮਾੜੀਆਂ ਹਰਕਤਾਂ ਕਰਕੇ, ਜਿਹਦੇ ਪਾਣੀ ਗੰਦਾ ਆਉਂਦਾ ਸੀਗਾ, ਉਹ ਪਾਣੀ ਤੋਂ ਨਿਜਾਤ ਮਿਲਦੀ ਜਗ੍ਹਾ ਜਿੱਥੇ ਸਾਡੇ ਇੱਥੇ ਸਿਹਤ ਵਿਭਾਗ ਆਇਆ ਸੀਗਾ, ਲੀਡਰ ਵੀ ਆਏ ਸੀ ਕਾਫੀ, ਅਤੇ ਸਭ ਤੋਂ ਲਾਸਟ ਸਾਡੇ ਮਾਣਯੋਗ ਕੈਬਨਿਟ ਮੰਤਰੀ ਈ ਟੀ ਓ ਸਾਹਿਬ ਆਏ ਸੀਗੇ। ਉਹਨਾਂ ਨੇ ਇਹ ਕਿਹਾ ਹੈ ਕਿ ਮੈਂ ਪੰਦਰਾਂ ਦਿਨਾਂ ਤੱਕ ਜਿਹੜਾ ਤੁਹਾਡੇ ਪਿੰਡ ਦਾ ਜਿਹੜਾ ਵਿਕਾਸ ਕਰਵਾ ਦਾਂਗਾ। ਚਲੋ ਅਸੀਂ ਮੰਨ ਲੈਂਦੇ ਬਾਰਿਸ਼ਾਂ ਕਰਕੇ ਰੁਕ ਗਏ, ਕੋਈ ਗੱਲ ਨਹੀਂ, ਪਰ ਅੱਜ ਕਾਫੀ ਦਿਨਾਂ ਤੋਂ ਧੁੱਪਾਂ ਲੱਗ ਰਹੀਆਂ, ਡੇਢ ਦੋ ਮਹੀਨੇ ਹੋ ਗਏ ਆ ਇਸ ਚੀਜ਼ ਨੂੰ ਲੰਘੇ ਨੂੰ, ਅਤੇ ਅਜੇ ਵੀ ਸਾਡਾ ਪਿੰਡ ਨਰਕ ਦੀ ਜ਼ਿੰਦਗੀ ਜੀਅ ਰਿਹਾ ਆ ਅਤੇ ਸੜਕਾਂ ਟੁੱਟੀਆਂ, ਉਹ ਹਾਲ ਆ। ਜੇ ਅੱਜ ਧੁੱਪ ਲੱਗ ਰਹੀ ਅਤੇ ਅੱਜ ਹੀ ਇਹਨਾਂ ਦੀਆਂ ਅੱਖਾਂ ਖੁੱਲ੍ਹ ਜਾਣ ਅਤੇ ਆ ਕੇ ਸਾਡੇ ਪਿੰਡ ਦਾ ਵਿਕਾਸ ਕਰਨ। ਅਸੀਂ ਇਸ ਚੀਜ਼ ਨੂੰ ਮੁੱਖ ਤੌਰ 'ਤੇ ਦੇਖ ਰਹੇ ਹਾਂ ਕਿ ਸਾਡੇ ਪਿੰਡ ਦਾ ਲੰਘਣ ਵਾਸਤੇ ਲੋਕਾਂ ਦੀਆਂ ਮਸ਼ੀਨਰੀਆਂ ਜਿਹੜੀਆਂ ਕੰਡਮ ਹੋ ਰਹੀਆਂ, ਅਤੇ ਇਹਨੂੰ ਥੋੜ੍ਹਾ ਜਿਹਾ ਧਿਆਨ ਦੇਣ।
ਸਾਡਾ ਪਿੰਡ ਪਿੰਡ ਖਾਨਕੋਟ ਸਰਦਾਰਾਂ ਵਾਲਾ, ਜੋ ਕਿ ਵਾਰਡ ਨੰਬਰ ਪੈਂਤੀ ਦੇ ਅਧੀਨ ਆਉਂਦਾ ਹੈ, ਤੇ ਇੱਥੇ ਐਮ ਐਲ ਏ ਸਾਹਿਬ ਹਰਭਜਨ ਸਿੰਘ ਈਟੀਓ ਜੀ ਨੇ ਅੱਜ ਤੋਂ ਕੋਈ ਡੇਢ ਕੁ ਮਹੀਨਾ ਪਹਿਲਾਂ ਇੱਥੇ ਲੋਕਾਂ ਦੀ ਡੈਥ ਹੋਈ ਸੀਗੀ ਗੰਦੇ ਪਾਣੀ ਪੀਣ ਦੇ ਨਾਲ, ਤੇ ਪ੍ਰਸ਼ਾਸਨ ਵੀ ਪਹੁੰਚਿਆ ਸੀ ਇੱਥੇ। ਪ੍ਰਸ਼ਾਸਨ ਨੇ, ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ ਇਹ ਕਿਹਾ ਸੀ ਕਿ ਅਸੀਂ ਜਿਹੜੇ ਤੁਹਾਡੇ ਪਿੰਡ ਦੇ ਕੰਮ ਆ ਉਹ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਤੇ ਇੱਕ ਦੋ ਦਿਨ ਇਹਨਾਂ ਨੇ ਇਸ ਤਰ੍ਹਾਂ ਕੀਤਾ ਵੀ ਜਿਸ ਤਰ੍ਹਾਂ ਸਾਰਾ ਕੰਮ ਇਹਨਾਂ ਨੇ ਅੱਜ ਹੀ ਖਤਮ ਕਰ ਦੇਣਾ ਹੈ, ਪਰ ਇਹਨਾਂ ਨੇ ਜਿਹੜਾ ਲੋਕਾਂ ਦੇ ਨਾਲ ਸ਼ੋਸ਼ੇਬਾਜ਼ੀ ਕੀਤੀ ਤੇ ਲੋਕਾਂ ਨੂੰ ਆਪਣੇ ਪ੍ਰਭਾਵ ਦੇ ਅੰਦਰ ਲਿਆ ਤੇ ਕੀਤਾ ਕੁਛ ਨਹੀਂ। ਹੁਣ ਤੁਸੀਂ ਇਹ ਫਿਰ ਤੁਸੀਂ ਦੇਖ ਸਕਦੇ ਹੋ ਵੀ ਇੰਨੀ ਗੰਦਗੀ ਆ, ਪਾਣੀ ਖੜਾ ਹੋਇਆ ਹੈ ਤੇ ਅੱਜ ਇਹ ਜਿਹੜੇ ਪ੍ਰਸ਼ਾਸਨ ਨੇ ਇਹ ਫਿਰ ਕਿਸੇ ਵੱਡੀ ਘਟਨਾ ਦੀ ਉਡੀਕ ਕਰ ਰਹੇ ਨੇ ਕਿ ਪਿੰਡ ਦੇ ਵਿੱਚ ਕੋਈ ਵੱਡੀ ਘਟਨਾ ਹੋਵੇ ਜਾਂ ਡੇਂਗੂ ਫੈਲੇ ਜਾਂ ਕੋਈ ਬਿਮਾਰੀ ਫੈਲੇ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਪ੍ਰਸ਼ਾਸਨ ਦੀਆਂ ਜਿਹੜੀਆਂ ਉਹ ਅੱਖਾਂ ਖੁੱਲ੍ਹਣਗੀਆਂ।
ਸਾਰੇ ਮੈਂ ਆਏ ਸੀ, ਈਟੀਓ ਸਾਹਿਬ, ਕੌਂਸਲ ਸਾਰੇ ਹੋ ਕੇ ਚਲੇ ਗਏ ਆ। ਰਾਹ ਬਹੁਤ ਖਰਾਬ ਆ ਤੇ ਲੰਘਿਆ ਨਹੀਂ ਜਾਂਦਾ ਵੀ। ਗਲੀਆਂ ਸਾਰੀਆਂ ਸਾਡੀਆਂ ਪਿੰਡ ਦੀਆਂ ਬਹੁਤ ਖਰਾਬ ਆ ਤੇ ਅਸੀਂ ਬਹੁਤ ਤੰਗ ਆ। ਪੰਦਰਾਂ ਦਿਨਾਂ ਦਾ ਟਾਈਮ ਦੇ ਕੇ ਹਲੇ ਤੱਕ ਕੋਈ ਨਹੀਂ ਬੋੜਿਆ ਜੇ। ਸਾਰੇ ਆਪਣਾ ਆਪਣਾ ਕਰ ਗਏ ਆ ਵੀ ਆਏ ਅਸੀਂ, ਫੋਟੋਆਂ ਖਿੱਚ ਖਿੱਚ ਕੇ ਲੈ ਗਏ ਆ, ਦਿਖਾਇਆ ਵਾ ਸਾਰਿਆਂ ਨੇ ਵੀ ਆਏ ਸੀ ਅਸੀਂ ਤੇ ਪਿੰਡ ਦਾ ਬਹੁਤ ਬੁਰਾ ਹਾਲ ਜੀ।
ਇਹਨਾਂ ਲੋਕਾਂ ਨੂੰ ਰੰਜ ਹੈ ਕਿ ਸਾਡੇ ਨਾਲ ਪ੍ਰਸ਼ਾਸਨ ਧੋਖਾ ਕਰ ਰਿਹਾ ਹੈ, ਸਾਨੂੰ ਝੂਠੇ ਵਾਅਦੇ ਕਰ ਰਿਹਾ ਹੈ ਤੇ ਇਹ ਜਿਹੜੇ ਅਧਿਕਾਰੀ ਸਾਡੇ ਨਾਲ ਝੂਠੇ ਵਾਅਦੇ ਕਰਕੇ ਗਏ ਹਨ, ਜਿਨ੍ਹਾਂ ਨੇ ਕੋਈ ਕੰਮ ਨਹੀਂ ਇੱਥੇ ਕੀਤਾ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਖਿਲਾਫ ਵੀ ਸਰਕਾਰ ਐਕਸ਼ਨ ਲਵੇ ਤੇ ਇਹ ਕੰਮ ਕਹਿ ਕੇ ਤੇ ਪਿੰਡ ਵਾਲਿਆਂ ਨਾਲ ਧੋਖਾ ਕੀਤਾ ਗਿਆ ਹੈ, ਉਹਨਾਂ ਦੇ ਕੰਮ ਕਿਉਂ ਹੀ ਨਹੀਂ ਹੋਏ ਇੱਥੇ? ਹਾਲੀ ਕਿ ਪੰਜ ਮੌਤਾਂ ਵੀ ਹੋ ਚੁੱਕੀਆਂ ਹਨ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।